ਸਾਥੀਓ, ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਡੇ ਸਾਹਮਣੇ ਲੈ ਕੇ ਆਇਆ ਮਾਡਰਨ ਹੀਰ ਰਾਂਝਾ। ਅਰਜ਼ ਕੀਤਾ ਕਿ ਹੀਰ ਆਖਦੀ ਰਾਂਝਿਆ ਮਾਰ ਮਾੜੀ, ਮਹਿੰਗਾਈ ਗਰੀਬੀ ਰੁਜ਼ਗਾਰ ਦੀ ਏ, ਇਸ਼ਕ ਸਾੜਦਾ ਅੰਦਰੋਂ ਨਹੀਂ ਦਿਸਦਾ, ਐ ਪਰ ਭੁੱਖ ਸਣ ਕੱਪੜੀ ਸਾਰਦੀ ਏ। ਚਾਰ ਪਹਿਰ ਹੈ ਹਾਰੇ ਵਿੱਚ ਦੁੱਧ ਕੱਢਦਾ, ਚੱਤੋ ਪਹਿਰ ਇਹ ਆਂਦਰਾਂ ਕਾੜ੍ਹਦੀ ਏ। ਤੂੰ ਤਾਂ ਪਲ ਗਿਆ ਚੂਰੀ ਨਾਲ ਸੂਰ ਵਾਂਗੂ, ਸੁੱਤੋ ਰਹਿਣਾ ਕੋਈ ਫਿਕਰ ਨਾ ਕਾਰ ਦੀ ਏ। ਖੇਤੀ ਕਰਨ ਤੋਂ ਭੱਜਿਆ ਘਰ ਛੱਡ ਕੇ, ਝੂਠਾ ਕਹਿਣਾ ਕਿ ਭੁੱਖ ਪਿਆਰ ਦੀ ਏ। ਤੇਰੇ ਜਿਹੇ ਕੰਮਚੋਰ ਤੇ ਵਿਹਲੜਾਂ ਨੂੰ ਹੀਰ ਗਿਣ ਗਿਣ ਕੇ ਚੱਪਲਾਂ ਮਾਰਦੀ ਏ। ਜੇ ਤੂੰ ਅਣਖ ਖੋਰਾ ਹੈ ਤਾਂ ਸੋਚ ਭੋਰਾ, ਘਰ ਜਾ ਹੁਣ ਇੱਥੋਂ ਕੀ ਭਾਲਦਾ ਏਂ। ਸੋਹਣਾ ਕੰਮ ਹੈ ਸੈਦੇ ਦਾ ਪਿੰਡ ਖੇੜੇ, ਕਿਹੜੇ ਪਾਸਿਓਂ ਤੂੰ ਉਸ ਨਾਲ ਦਾ ਹੈਂ। ਬੜੀ ਮਿੱਟੀ ਪਲੀਤ ਤੂੰ ਕਰੀ ਮੇਰੀ, ਅਜੇ ਡੋਲੀ ਦੀ ਰੀਝ ਵੀ ਪਾਲਦਾ ਹੈਂ। ਡਾਂਗ ਨਾਲ ਤੂੰ ਕੱਟੀ ਦੀ ਟੰਗ ਤੋੜੀ, ਕਹਿਨਾ ਡੰਗਰ ਤੂੰ ਸਾਡੇ ਸੰਭਾਲਦਾ ਹੈਂ। ਵਿਹਲਾ ਪਿਆ ਰਹਿਨਾ ਭਈਆ ਕੱਖ ਪਾਵੇ, ਧਾਰਾਂ ਕੱਢੇ ਨਾ ਪਾਣੀ ਪਿਆਲਦਾ ਏਂ। ਲਾ ਕੇ ਸੂਟੇ ਸਮੈਕ ਦੇ ਰਹਿ ਲਿਟਿਆ, ਨਹਾਵੇਂ ਧੋਵੇਂ ਨਾ ਬਿਸਤਰਾ ਗਾਲਦਾ ਹੈਂ। ਰਾਂਝੇ ਹੱਸ ਕੇ ਆਖਿਆ, ਵਾਹ ਸੱਜਣ, ਹੁਣ ਨਾ ਰਿਹਾ ਮੈਂ ਘਰਾਂ ਨੂੰ ਜਾਣ ਜੋਗਾ। ਜਦ ਤੋਂ ਲੱਗੀ ਤਮਾਕੂ ਤੇ ਪਾਬੰਦੀ, ਬੀੜੀ ਮਿਲਦੀ ਨਹੀਂ ਜਰਦਾ ਨਹੀਂ ਲਾਣ ਜੋਗਾ। ਫੀਮ ਪੱਚੀ ਸੌ ਤੇ ਭੁੱਕੀ ਲੱਭਦੀ ਨਹੀਂ, ਹੱਡ ਤੁਰਦੇ ਨਹੀਂ ਬਾਂਗਰ ਨਾ ਜਾਣ ਜੋਗਾ। ਤੇਰੇ ਬਾਪੂ ਨੇ ਦਿੱਤੀ ਤਨਖਾਹ ਜਿਹੜੀ, ਉਹਦੇ ਨਾਲ ਬਸ ਗੋਲੀਆਂ ਖਾਣ ਜੋਗਾ। ਸ਼ੂਗਰ ਵਧੀ ਪਈ ਏ, ਬੀਪੀ ਡਾਊਨ ਹੋਇਆ, ਸਾਹ ਫੁੱਲਦਾ ਕੱਖ ਨਹੀਂ ਪਾਣ ਜੋਗਾ। ਲੱਗਦਾ ਅੱਜ ਮੇਰਾ ਕਾਰਡ ਮੁੱਕ ਜਾਣਾ, ਕੋਈ ਨਹੀਂ ਰਾਂਝੇ ਨੂੰ ਚਾਰਜ ਕਰਾਉਣ ਜੋਗਾ। ਭੋਰਾ ਹੈ ਕਿਧਰੇ ਤਾਂ ਲਿਆ ਕੇ ਦੇ ਮੈਨੂੰ, ਐਵੇਂ ਸੁੱਕਾ ਨਾ ਨੱਕ ਸਕੋੜ ਹੀਰੇ। ਔਖੇ ਵੇਲੇ ਹੀ ਤਾਂ ਸੱਜਣ ਕੰਮ ਆਉਂਦੇ, ਹੋਰ ਸੱਜਣਾਂ ਦੀ ਕਿਹੜੀ ਲੋੜ ਹੀਰੇ। ਨਸ਼ਾ ਟੁੱਟਿਆ ਪੇਟ ਨਾ ਖੜ੍ਹੇ ਪਾਣੀ, ਪੀੜਾਂ ਉੱਠਦੀਆਂ ਲੱਗੇ ਮਰੋੜ ਹੀਰੇ। ਖਾਣੀ ਚੂਰੀ ਕੀ ਲੀਵਰ ਨੂੰ ਲੋਕ ਲੱਗਾ, ਮੇਰੀ ਜਾਨ ਜਾਵੇ ਤੇਰੀ ਚੌੜ ਹੀਰੇ। ਕੱਲ੍ਹ ਮੀਂਹ ਨੇ ਸਾਡੇ ਤੇ ਜ਼ੁਲਮ ਢਾਇਆ, ਕੰਡ ਆਕੜੀ ਸਖਤ ਗੰਗਰੋੜ ਹੀਰੇ। ਭੁੱਖਾ ਆਸ਼ਕ ਨੂੰ ਮਾਰਿਆ ਜੱਗ ਕੈਸੀ, ਕਿਹਨੂੰ ਪਤਾ ਵੀ ਲੱਗੀ ਸੀ ਤੋੜ ਹੀਰੇ। ਹੀਰ ਆਖਦੀ ਅਮਲੀਆ ਰਾਂਝਣਾ ਵੇ, ਗੋਲੀ ਦਿੰਨੀ ਆਂ ਲਿਆ ਕੇ ਖਾ ਮਰ ਲੈ। ਗੋਡੇ ਗੋਡੇ ਆ ਪਿੰਡੇ ਤੇ ਮੈਲ ਤੇਰੇ, ਆ ਫੜ ਸਾਬਣ ਤੇ ਉੱਠ ਕੇ ਨਹਾ ਮਰ ਲੈ। ਤਿੰਨ ਹਫ਼ਤਿਆਂ ਤੋਂ ਝੱਗਾ ਬਦਲਿਆ ਨਹੀਂ, ਆ ਫੜ ਅੱਬਾ ਦਾ ਪਾ ਇਹਨੂੰ ਲਾਹ ਮਰ ਲੈ। ਨੱਕ ਸੜ ਗਿਆ ਸੁੰਘਦੀ ਮੁਸ਼ਕ ਤੇਰੀ, ਆ ਲੈ ਡਿਊ ਲਾ ਕੇ ਜਰਾ ਨਹਾ ਮਰ ਲੈ। ਭੁੱਖਾ ਮਰਨ ਲੱਗਾ ਐਵੇਂ ਨਸ਼ੇ ਪਿੱਛੇ, ਰੁੜ ਪੁੜ ਜਾਣਿਆ ਚੂਰੀ ਤਾਂ ਖਾ ਮਰ ਲੈ। ਭਈਆ ਖੇਤ ਨੂੰ ਗਿਆ ਪਵਾਉਣ ਵੱਟਾਂ, ਮੱਝਾਂ ਭੁੱਖੀਆਂ ਨੇ ਪੱਠੇ ਪਾ ਮਰ ਲੈ। ਪੁੱਤ ਜੰਮਿਆ ਨੰਗਾਂ ਦੇ ਘਰ ਹੋਵੇ, ਕਿੱਥੇ ਪਲੂਗਾ ਖਾ ਮਠਿਆਈਆਂ ਵੇ। ਲੱਤ ਨਸ਼ੇ ਦੀ ਕਿਤੇ ਨਹੀਂ ਘਰ ਖਾਲੀ, ਲੱਤ ਨਸ਼ੇ ਦੀ ਕੀਤੇ ਕਈ ਘਰ ਖਾਲੀ, ਕਿਧਰੇ ਹੋਰ ਥੇ ਕਈ ਬਿਠਾਈਆਂ ਵੇ। ਨਸ਼ਾ ਚੋਰੀ ਮਕਾਰੀ ਦੀ ਜੜ੍ਹ ਬੰਨੇ, ਨਸ਼ਿਆਂ ਨਾਲ ਨਾ ਹੋਣ ਕਮਾਈਆਂ ਵੇ। ਕਿਧਰੇ ਪੁੜੀ ਜੇ ਪੁਲਿਸ ਦੇ ਹੱਥ ਆ ਜਾਏ, ਪੁੜੇ ਸੇਕਦੇ ਵਾਂਗ ਕਸਾਈਆਂ ਵੇ। ਲੱਭਣ ਰਾਹ ਸੌਖਾ ਉਧਲ ਜਾਣ ਵਾਲਾ, ਜਿਹੜੀਆਂ ਰੀਝਾਂ ਦੇ ਨਾਲ ਪਰਨਾਈਆਂ ਵੇ। ਤੂੰ ਤਾਂ ਤੂੰ ਨਾ ਸੁਧਰਿਆ ਚੌੜ ਵਿੱਚ ਲੱਤ ਲਾ ਲਈ, ਮੈਂ ਸੀ ਬਹੁਤ ਸਮਝੌਤੀਆਂ ਪਾਈਆਂ ਵੇ।
ਰਾਂਝਾ ਆਖਦਾ, ਕਿੱਕਰ ਦੇ ਸੱਕ ਲੈ ਕੇ ਨਾਲੇ ਥੈਲਾ ਕੁ ਗੁੜ ਦਾ ਲੋੜੀਏ ਨੀ। ਉਹਨੂੰ ਘੋਲ ਕੇ ਇੱਕ ਡਰੰਮ ਅੰਦਰ ਡੂੰਘਾ ਰੂੜੀ ਅੰਦਰ ਦੱਬ ਛੋੜੀਏ ਨੀ। ਹਫ਼ਤੇ ਦਸੀਂ ਦਿਨੀਂ ਦਾਰੂ ਬਣ ਜਾਸੀ, ਚਾੜ੍ਹ ਅੱਗ ਤੇ ਬੋਤਲ ਨਾਲ ਜੋੜੀਏ ਨੀ। ਜਦ ਤੱਕ ਅੱਗ ਫੜਦੀ ਬੋਤਲ ਭਰੀ ਜਾਵੋ, ਅੱਗ ਬੰਦ ਹੋਵੇ ਭੱਠੀ ਤੋੜੀਏ ਨੀ। ਰੱਖੋ ਸਾਂਭ ਕੇ ਕੇਨੀ ਜਾਂ ਬੋਤਲਾਂ ਨੂੰ, ਬਚਦੀ ਲਾਹਣ ਖੁੱਲ੍ਹੇ ਪਾਣੀ ਰੋੜ੍ਹੀਏ ਨੀ। ਜਦ ਵੀ ਪਵੇ ਤੋੜਾ ਭਰ ਕੇ ਪੀ ਲਈਏ, ਪੀ ਕੇ ਅੰਬਰਾਂ ਤੋਂ ਤਾਰੇ ਤੋੜੀਏ ਨੀ। ਗੋਲੀ ਨਾਲੋਂ ਤਾਂ ਕੰਮ ਗਿਆ ਲੰਘ ਹੀਰੇ, ਹੁਣ ਨਾ ਹੁਣ ਤਾਂ ਟੀਕੇ ਦੀ ਹੱਦ ਤੱਕ ਪੁੱਜ ਗਏ ਆਂ। ਸੌ ਦੇ ਬਲਬ ਵਾਂਗੂ ਸੀ ਜੋ ਅੱਖ ਜਗਦੀ, ਸੜੀ ਟਿਊਬ ਵਾਂਗੂ ਇੱਕਦਮ ਬੁੱਝ ਗਏ ਆਂ। ਟੀਕੇ ਲਾ ਲਾ ਕੇ ਸਭ ਨੇ ਨਸਾਂ ਮਰੀਆਂ, ਕਿੱਧਰੋਂ ਸੁੱਕ ਗਏ ਆਂ, ਕਿੱਧਰੋਂ ਸੁੱਜ ਗਏ ਆਂ। ਖਿੱਚ ਖਿੱਚ ਕੇ ਆਉਂਦਾ ਹੈ ਸਾਹ ਮੁਸ਼ਕਲ, ਲੱਗਦਾ ਕਬਰ ਦੇ ਕੰਢੇ ਤੇ ਪੁੱਜ ਗਏ ਆਂ। ਰਗਾਂ ਵਿੱਚ ਨਾ ਖੂਨ ਦੀ ਬੂੰਦ ਵਹਿੰਦੀ, ਹੋਲਾਂ ਵਾਂਗਰਾਂ ਬਾਲਣ ਤੇ ਭੁੱਜ ਗਏ ਆਂ। ਤੜਕੇ ਉੱਠੀਏ ਤਾਂ ਖਿੱਲਰੇ ਹੱਡ ਮਿਲਦੇ, ਉੱਠ ਕੇ ਅੰਗਾਂ ਨੂੰ ਜੋੜਨ ਵਿੱਚ ਰੁੱਝ ਗਏ ਆਂ। ਜਦ ਵੀ ਅੱਖ ਖੜ ਜਾਏ ਕੁਝ ਨਾ ਯਾਦ ਰਹਿੰਦਾ, ਲੱਗੇ ਹੋਰ ਹੀ ਦੁਨੀਆ ਵਿੱਚ ਪੁੱਜ ਗਏ ਆਂ। ਹੀਰ ਆਖਦੀ, ਭਾਦੋਂ ਦੀ ਰੁੱਤ ਮਾੜੀ, ਜੋ ਵੀ ਕਰੂ ਉਹ ਨਸ਼ਾ ਲਾ ਲਏਗਾ ਵੇ। ਸਿੱਧਾ ਜਿਗਰ ਤੇ ਇਹਨੇ ਅਟੈਕ ਕਰਨਾ, ਹੋਜੂ ਪੀਲੀਆ ਮੰਜੇ ਤੇ ਪਏਗਾ ਵੇ। ਨਿਕੋਟੀਨ ਨੇ ਤੇ ਨਵੇਂ ਰਸਾਇਣ ਮਾੜੇ, ਇਹਨਾਂ ਨਾਲ ਗੁਰਦੇ ਗਾਲ ਬਹੇਗਾ ਵੇ। ਕੈਂਸਰ ਹੋਊਗਾ, ਫੇਫੜੇ ਬੰਦ ਹੋਵਣ, ਆਪੇ ਦੱਸ ਖਾਂ ਸਾਹ ਕਿੰਜ ਲਏਗਾ ਵੇ। ਮਾਪੇ ਰੋਣਗੇ ਕੋਲੇ ਉਜਾੜ ਪੈਸਾ, ਮਾਪੇ ਰੋਣਗੇ ਕੋਲੋਂ ਉਜਾੜ ਪੈਸਾ, ਐਸਾ ਪੁੱਤ ਚੰਗਾ ਕਿਹੜਾ ਕਹੇਗਾ ਵੇ। ਨਾ ਕੋਈ ਰੰਨ ਨਾ ਰੰਨ ਧੀ ਨਾ ਪੁੱਤ ਵੀ ਨਾ, ਨਾ ਕੋਈ ਰੰਨ ਨਾ ਕੰਨ ਨਾ ਧੀ ਪੁੱਤ ਵੀ, ਜੱਜ ਨੂੰ ਨਸ਼ਾ ਕਿਹੜਾ ਲਿਆ ਕੇ ਦੇਵੇਗਾ ਵੇ। ਜੱਜ ਨੂੰ ਨਸ਼ਾ ਕਿਹੜਾ ਲਿਆ ਕੇ ਦੇਵੇਗਾ ਵੇ। ਸਤਿ ਸ੍ਰੀ ਅਕਾਲ, ਜਿਉਂਦੇ ਵਸਦੇ ਰਹੋ, ਆਬਾਦ ਰਹੋ।